ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸੱਯਾਹਤੋ ਬਾਬਾ ਨਾਨਕ ਬੁੱਕ ਦਾ ਆਪਣਾ ਸਵਾਧਿਆਇ ਚੱਲ ਰਿਹਾ ਹੈ, ਤਾਂ ਆਪਾਂ ਪਹੁੰਚੇ ਹੋਏ ਹਾਂ ਚੌਥੇ ਚੈਪਟਰ ਤੇ। ਜਿਵੇਂ ਪਿਛਲੇ ਵੀਡੀਓ ਦੇ ਦੌਰਾਨ ਆਪਾਂ ਸੁਣਿਆ ਕਿ ਮੁਸ਼ਤਾਕ ਹੁਸੈਨ ਜੀ ਜਿਹੜੇ ਨੇ, ਉਹ ਜਿਵੇਂ ਕਿ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਹੁਕਮ ਕੀਤਾ ਸੀ ਮੱਕੇ ਤੋਂ, ਉਹ ਤੁਰ ਪਏ ਨੇ ਵਾਪਸ ਘਰ ਵੱਲ ਨੂੰ ਕਿ ਰਸਤੇ 'ਚ ਕਿਤੇ ਵੀ ਜ਼ਿਆਦਾ ਦੇਰ ਠਹਿਰਨਾ ਨਹੀਂ, ਬਸ ਸਿੱਧਾ ਤੂੰ ਆਪਣੇ ਘਰੇ ਜਾਈਂ ਤੇ ਮੈਂ ਵੀ ਜਲਦੀ ਆ ਜਾਊਂਗਾ। ਤਾਂ ਹੁਣ ਪਹੁੰਚ ਚੁੱਕੇ ਨੇ ਮੁਸ਼ਤਾਕ ਹੁਸੈਨ ਜੀ ਆਪਣੇ ਘਰ। ਇੱਕ ਮਈ ਉੱਨੀ ਸੌ ਤੀਹ ਨੂੰ ਕਹਿੰਦੇ ਆਪਣਾ ਸਫ਼ਰ ਤੈਅ ਕਰਕੇ ਜਦੋਂ ਕਹਿੰਦੇ ਮੈਂ ਘਰੇ ਪਹੁੰਚਿਆ ਤਾਂ ਅੱਗੇ ਉਹ ਅਖਾਣ ਬੋਲ ਰਹੇ ਨੇ, ਕਹਿੰਦੇ ਮੂਸਾ ਨੱਠਾ ਗੌਰ ਤੋਂ ਅੱਗੇ ਗੌਰ ਖੜੀ। ਤਾਂ ਕੀ ਹੋ ਰਿਹਾ ਸੀ ਅੱਗੇ? ਕਹਿੰਦੇ ਕਸ਼ਮੀਰੀ ਮੁਸਲਮਾਨਾਂ ਨੇ ਚੌਦਾਂ ਨੁਕਤੇ ਕਸ਼ਮੀਰ ਸਰਕਾਰ ਨੂੰ ਪੇਸ਼ ਕਰਕੇ ਬੜਾ ਭਾਰੀ ਅੰਦੋਲਨ ਮਚਾਇਆ ਹੋਇਆ ਸੀ ਕਿ ਕਸ਼ਮੀਰ ਦੇ ਵਿੱਚ ਪਚਾਸੀ ਫੀਸਦੀ ਮੁਸਲਮਾਨਾਂ ਦੀ ਆਬਾਦੀ ਹੈ, ਇਸ ਲਈ ਸਾਡੇ ਹਕੂਕ ਮਹਿਫੂਜ਼ ਕੀਤੇ ਜਾਣ। ਮੁਤਾਲਬੇ 'ਚ ਕਹਿੰਦੇ ਮਤਲਬ ਨੁਕਤੇ 'ਚ ਜ਼ਰੂਰਤ ਤੋਂ ਜ਼ਿਆਦਾ, ਲੋੜ ਤੋਂ ਜ਼ਿਆਦਾ ਸੀਗੇ, ਇਸ ਲਈ ਕਸ਼ਮੀਰ ਸਰਕਾਰ ਨੇ ਕਹਿੰਦੇ ਇਨਕਾਰ ਕੀਤਾ ਜਾਂ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਕਹਿੰਦੇ ਸ਼ਰਈ ਲੋਕਾਂ ਨੇ ਐਜੀਟੇਸ਼ਨ ਖੜਾ ਕਰਨ ਲਈ ਇੱਕ ਵਜ੍ਹਾ ਬਣਾਈ ਵੀ ਜੰਮੂ ਦੇ ਵਿੱਚ ਕੁਰਾਨ ਪੜ੍ਹਦੇ ਮੁਸਲਮਾਨ ਨੂੰ ਇੱਕ ਹਿੰਦੂ ਨੇ ਲੱਤ ਮਾਰੀ ਹੈ। ਇਸ ਦੇ ਕਹਿੰਦੇ ਤਹਿ ਦੇ ਵਿੱਚ ਉਂਗਲੀ ਭਾਵੇਂ ਕਹਿੰਦੇ ਅੰਗਰੇਜ਼ ਦੀ ਸ਼ਹਿ ਸੀਗੀ, ਪਰ ਮੁਸਲਮਾਨੀ ਜੋਸ਼ ਨੇ ਕਸ਼ਮੀਰ 'ਚ ਕਹਿੰਦੇ ਹੰਗਾਮਾ ਪੈਦਾ ਕਰਤਾ। ਇਹ ਜੋਸ਼ ਕਹਿੰਦੇ ਜੋਬਨ ਤੇ ਆਏ ਹੀ ਸੀ ਕਿ ਅਰਬ ਚੋਂ ਪਿਤਾ ਜੀ ਪਹੁੰਚ ਗਏ ਸਤੰਬਰ ਉੱਨੀ ਸੌ ਤੀਹ ਨੂੰ ਘਰੇ। ਉਹਨਾਂ ਦੇ ਕਹਿੰਦੇ ਘਰੇ ਆਉਣ ਤੇ ਜੰਮੂ ਕਸ਼ਮੀਰ ਦੇ ਮੁਸਲਮਾਨਾਂ ਦੀ ਬੜੀ ਭਾਰੀ ਇਕੱਤਰਤਾ ਹੋਈ, ਜਿਹਦੇ 'ਚ ਮਸਲ ਮਜਲਸ ਐਗਰੁਲ ਇਸਲਾਮ ਦੀ ਕਾਇਮੀ ਤੇ ਇਸੇ ਜਮਾਤ ਦੀ ਸਰਪ੍ਰਸਤੀ ਜਿਹਾਦ ਦਾ ਫਤਵਾ ਪਾਸ ਕਰ ਦਿੱਤਾ ਗਿਆ। ਬਸ ਕਹਿੰਦੇ ਫੇਰ ਕੀ ਸੀ, ਮੁਲਾਣਿਆਂ ਨੇ ਹੰਗਾਮਾ ਜਾਰੀ ਕਰਤਾ। ਫਿਰਕਾ ਪ੍ਰਸਤੀ ਦੇ ਉਗਾਲੇ ਦੀ ਦੇਰ ਸੀ ਕਿ ਪਾਗਲਪਨ ਨੇ ਉਛਾਲਾ ਖਾਧਾ। ਗਾਜ਼ੀਆਂ ਲੁਟੇਰਿਆਂ ਨੇ ਆਪਣੇ ਹੱਥਾਂ 'ਚ ਛਵੀਆਂ, ਤਲਵਾਰਾਂ ਤੇ ਆਪਣੀਆਂ ਕੱਛਾਂ 'ਚ ਛੁਰੀਆਂ ਦਬਾ ਕੇ ਮਾਸੂਮ ਹਿੰਦੂਆਂ ਦੇ ਕਤਲੋਗਾਰਤ ਕੀਤੇ, ਹਮਲੇ ਕੀਤੇ। ਇੱਥੋਂ ਤੱਕ ਕਤਲੇਆਮ ਹੋਇਆ ਕਿ ਜ਼ੁਲਮ ਦੀ ਹੱਦ ਦੇਖ ਕੇ ਕੋਹੇ ਪੀਰ ਪੰਜਾਲ ਵੀ ਕੰਬ ਉੱਠਿਆ। ਅਰਸ਼ਾਂ ਤੇ ਵੀ ਹਾਹਾਕਾਰ ਜਾ ਪੁੱਜੀ ਤੇ ਦੈਂਤਾਂ ਤੇ ਦੂਤਾਂ ਨੇ ਲਹੂ ਦੇ ਖੱਪਰ ਭਰ ਭਰ ਪੀਤੇ ਤੇ ਤ੍ਰਿਪਤ ਹੋਏ। ਸੱਥਰ ਢਾਏ ਜਾ ਰਹੇ ਸੀ, ਅੰਨ ਧਨ ਦੀ ਲੁੱਟ ਖਸੁੱਟ, ਹੱਦੋਂ ਵੱਧ ਜ਼ੁਲਮ ਕਹਿੰਦੇ ਉਸ ਟਾਈਮ ਤੇ ਹੋ ਰਿਹਾ ਸੀ।
ਕਹਿੰਦੇ ਮਜਲਸੇ ਅਹਿਗਰੁਲ ਇਸਲਾਮ ਦੇ ਪ੍ਰਧਾਨ ਮੰਤਰੀ ਕਸ਼ਮੀਰ ਇਲਾਕੇ ਵੱਲੋਂ ਸ਼ੇਖ ਅਬਦੁੱਲਾ ਸ਼ੇਰੇ ਕਸ਼ਮੀਰ ਤੇ ਜੰਮੂ ਪੁੰਛ ਵੱਲੋਂ ਕਰਤਾ ਨਿਮਨ ਅੱਖਰ ਮੁਸ਼ਤਾਕ ਹੁਸੈਨ ਦੇ ਵਾਲਿਦ ਸਾਹਿਬ ਸੈਯਦ ਨਿਯਤ ਹੋਏ ਸੀ, ਜਿਨ੍ਹਾਂ ਦੀ ਸਰਪ੍ਰਸਤੀ 'ਚ ਇਹ ਨੇਕ ਕੰਮ ਕਹਿੰਦੇ ਆਰੰਭ ਕੀਤਾ ਗਿਆ ਸੀ। ਹੁਣ ਕਹਿੰਦੇ ਮੀਰਪੁਰ ਤੋਂ ਨੇੜੇ ਪਣਿਆਲ ਨਾਮੀ ਪਿੰਡ ਦੇ ਜੈਲਦਾਰ ਚੌਧਰੀ ਫਜ਼ਲ ਇਲਾਹੀ, ਜੋ ਬਚਪਨ ਤੋਂ ਹੀ ਕਹਿੰਦੇ ਮਿੱਤਰਤਾ ਰੱਖਦੇ ਸੀਗੇ, ਤਾਂ ਉਹ ਕਹਿੰਦੇ ਮੇਰੇ ਖਿਆਲਾਂ ਦੇ ਹਮਰਾਹੀ ਬਣੇ ਉਹ, ਤੇ ਦੋਹਾਂ ਨੇ ਇਸਲਾਮ ਦੇ ਖਿਲਾਫ ਕਹਿੰਦੇ ਅਸੀਂ ਫਿਰ ਜਿਹਾਦ ਆਰੰਭ ਦਿੱਤਾ। ਇਹ ਗੁਰਮੁਖ ਕਹਿੰਦੇ ਆਪਣੀ ਜੈਲ 'ਚ ਬਾਕੀ ਜ਼ਿਮੀਂਦਾਰਾਂ ਤੋਂ ਮਾਲੀਆ ਉਗਰਾਹੁਣ ਗਏ ਤਾਂ ਤਿੰਨਾਂ ਚਾਰਾਂ ਪਿੰਡਾਂ ਨੇ ਮਿਲ ਕੇ ਹਮਲਾ ਕਰਤਾ। ਆਪਣੇ ਬਚਾਅ ਲਈ ਕਹਿੰਦੇ ਇਹਨਾਂ ਨੇ ਪਿਸਤੌਲ ਦੇ ਫੈਰ ਕੀਤੇ। ਬਾਗੀ ਲੋਕ ਮਰਨ ਤੇ ਫੱਟੜ ਹੋਣ ਦੇ ਬਾਅਦ ਫਿਰ ਤਿੱਤਰ ਬਿੱਤਰ ਹੋ ਗਏ। ਸਰਕਾਰ ਨੇ ਕਹਿੰਦੇ ਦਿਖਾਵੇ ਮਾਤਰ ਗ੍ਰਿਫਤਾਰ ਕਰਕੇ ਜੰਮੂ ਭੇਜਤੇ। ਮੇਰੇ ਤੋਂ ਕਹਿੰਦੇ ਜਿਨ੍ਹਾਂ ਮੁਲਾਣਿਆਂ ਨੂੰ ਆਪਣੇ ਹਲਵੇ ਮਾਂਡੇ ਮਤਲਬ ਮੌਜ ਮਾਏ ਦਾ ਖਤਰਾ ਲੱਗਦਾ ਸੀ, ਉਹਨਾਂ ਨੇ ਪਿਤਾ ਜੀ ਕੋਲ ਕਹਿੰਦੇ ਸ਼ਿਕਾਇਤ ਕੀਤੀ ਵੀ ਜਿਨ੍ਹਾਂ ਇਲਾਕਿਆਂ 'ਚ ਅਸੀਂ ਤੂਫਾਨ ਮਚਾਉਂਦੇ ਹਾਂ, ਉਹਨਾਂ ਨੂੰ ਇਹ ਸਾਡੇ ਖਿਲਾਫ ਭੜਕਾ ਕੇ ਲੜਾਈ ਲਈ ਇਹ ਤਿਆਰ ਕਰ ਦਿੰਦਾ ਤੁਹਾਡਾ ਬੇਟਾ। ਖਾਸ ਕਰਕੇ ਕਹਿੰਦੇ ਸਿੱਖਾਂ ਨਾਲ ਇਹਦੀ ਬਹੁਤ ਹੀ ਹਮਦਰਦੀ ਆ। ਹੁਣ ਕਹਿੰਦੇ ਪਿਤਾ ਜੀ ਮੇਰੇ ਖਿਆਲਾਂ ਤੋਂ ਅਰਬ ਦੀ ਧਰਤੀ ਦੇ ਸਮੇਂ ਤੋਂ ਪਹਿਲਾਂ ਹੀ ਜਾਣੂ ਤਾਂ ਹੋ ਚੁੱਕੇ ਸੀਗੇ, ਪਰ ਕਹਿੰਦੇ ਦੀਨ ਦੇ ਮੁਲਾਣਿਆਂ ਦੇ ਕੀਰਨੇ ਸੁਣ ਕੇ ਉਹਨਾਂ ਨੇ ਫਿਰ ਮੈਨੂੰ ਚਿੱਠੀ ਲਿਖੀ। बरखुरदार, आज आज मुझे मौलवी मोहम्मद अब्दुल्ला लदड़वी ते मौलवी लियाकवी मिलने आए तो उन्होंने आपकी बहुत शिकायत पेश की है। बेटा, मैं तुम्हारे ख्याल अच्छी तरह से जानता हूँ, लेकिन दुनिया हर मुमकिन तौर पर रखनी ही पड़ती है। अगर आप तहरीक हाज़ा की इमदाद नहीं करना चाहते, मतलब साथ नहीं देना चाहते, तब विरोध भी ना करो। खामोश अपने मकान के अंदर बैठे, बाहर जाने की या किसी को कुछ कहने की कोई जरूरत नहीं। मियाँ बदियो जमान साहब आ रहे हैं, जो कहें अमल करना होगा, ਮਤਲਬ ਉਹਨਾਂ ਦੀ ਗੱਲ ਤੁਹਾਨੂੰ ਮੰਨਣੀ ਹੋਊਗੀ। ਖਾਮੋਸ਼ੀ ਬਿਹਤਰ ਅਸਤ ਅਜ਼ ਰੰਜ਼ੋ ਹੂਦ ਇਲ ਲਬਲਾਕ। ਤਾਂ ਅੱਗੇ ਉਹ ਕਹਿੰਦੇ ਫਿਰ ਮੌਲਵੀ ਬਦੀਓ ਜ਼ਮਾਨ ਨੇ ਚਿੱਠੀ ਦੇ ਨਾਲ ਨਾਲ ਜ਼ਬਾਨੀ ਵੀ ਕਹਿੰਦੇ ਮੈਨੂੰ ਬਹੁਤ ਕੁਝ ਕਿਹਾ, ਪਰ ਇਹਨਾਂ ਦੇ ਰਾਹੀਂ ਕਹਿੰਦੇ ਮੈਂ ਹੇਠ ਲਿਖਿਆ ਉੱਤਰ ਭੇਜਿਆ। ਤਾਹੀਆਤੇ ਕਾਮਲਾ ਵ ਫਾਦਲਾ ਕੇ ਬਾਅਦ ਕਹਿੰਦੇ ਖੁਲਾਸਾ ਮਾਫੀ ਜ਼ਮੀਰ ਅੰਧਾ।
ਪਰ ਕਹਿੰਦੇ ਅਫਸੋਸ ਹੈ ਵੀ ਇਸਲਾਮ ਦੀ ਇਸ ਹਾਲਤ ਨਾਜ਼ੁਕ ਤੇ। ਕਹਿੰਦੇ ਕਿਬਲਾ, शायद आज़ाद मुकद्दस के याद होगा कि बंदे ने मदीनों के दिनों में आपको अर्ज किया था कि तालीम कुरानी पर अमल ना होना ही साबित करता है कि कुरानी इल्हाम नामुकम्मल है। इल्हाम रब्बानी तासीर रखता है। कुरान इस अमर से मुबर्रा है। कुरान करीम की तालीम इरशाद फरमाती है। ਹੁਣ ਇੱਥੇ ਮੁਸ਼ਤਾਕ ਹੁਸੈਨ ਜੀ ਆਪਣੇ ਪਿਤਾ ਜੀ ਨੂੰ ਚਿੱਠੀ ਦੇ ਵਿੱਚ ਇਹ ਗੱਲਾਂ ਲਿਖ ਰਹੇ ਨੇ ਕਿ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿਤਾ ਸੀਗਾ, ਜਦੋਂ ਆਪਾਂ ਮੱਕੇ ਮਦੀਨੇ ਸੀਗੇ, ਵੀ ਕੋਈ ਵੀ ਅਮਲ ਕੁਰਾਨ ਦੇ ਉੱਤੇ ਕਰਦਾ ਨਹੀਂ ਹੈਗਾ। ਹੁਣ ਇੱਥੇ ਉਹ ਕਹਿੰਦੇ ਵੀ ਕੁਰਾਨ ਕੀ ਕਹਿੰਦੀ ਹੈ? ਕਹਿੰਦੇ ਕੁਰਾਨ ਤਾਂ ਕਹਿੰਦੀ ਹੈ ਵੀ ਵਕਤ ਹਾਕਮ ਕੀ ਤਾਬਿਆਦਾਰੀ ਮੇਰੀ ਤਾਬਿਆਦਾਰੀ ਹੈ। ਤੇ ਦੂਜਾ ਜਿਹਾਦ ਦਾ ਫਤਵਾ ਜਿਹੜਾ ਹੈ ਖਲੀਫਾਤੁਲ ਇਸਲਾਮ ਯਾਨੀ ਮੁਸਲਮਾਨ ਬਾਦਸ਼ਾਹ ਹੀ ਦੇ ਸਕਦਾ ਹੈ। ਤੇ ਤੀਜਾ ਝੂਠ ਬੋਲਣ ਵਾਲੇ ਪਰ ਖੁਦਾ ਕੀ ਲਾਨਤ ਹੈ। ਹੁਣ ਕਹਿੰਦੇ ਇਹ ਹੈ ਤਾਲੀਮ ਕੁਰਾਨੀ, ਜਿਹਨੂੰ ਕਹਿੰਦੇ ਵਕਤ ਕਾ ਇਸਲਾਮ ਜਿਹੜਾ ਹੈਗਾ ਉਹ ਤਿਲਾਂਜਲੀ ਦੇਈ ਬੈਠਾ ਹੈ। ਜ਼ੁਲਮ ਦੇ ਲਈ ਕੁਰਾਨ 'ਚ ਕਹਿੰਦੇ ਖੁਦਾਬੰਦ ਕਰੀਮ ਦੀ ਲਾਨਤ ਲਿਖੀ ਹੋਈ ਹੈ। ਦੇ ए दीन वालो, दीन तुम्हें जबर नहीं सिखाता, अगर जबर करोगे तो जालमों की कतार में शुमार किए जाओगे जिनके लिए लानत है। ਕਹਿੰਦੇ ਇਹ ਕੁਰਾਨ 'ਚ ਲਿਖਿਆ ਹੋਇਆ ਹੈ। ਅੱਗੇ ਕਹਿੰਦੇ ਨੇ ਕਿਬਲਾ ਆਪਣੇ ਪਿਤਾ ਜੀ ਨੂੰ, आप खुद इंसाफ पसंदी में देखिएगा, क्या इस्लाम में दीन की तमील है? ਕਿ ਕੀ ਇਸਲਾਮ ਮੁਸਲਮਾਨ ਜੋ ਨੇ, ਕੀ ਉਹ ਆਪਣੇ ਦੀਨ ਦੀ ਮਤਲਬ ਕੁਰਾਨ ਦੀ ਤਮੀਲ ਕਰ ਰਹੇ ਨੇ, ਉਹਨੂੰ ਮੰਨ ਰਹੇ ਨੇ? ਬਸ ਕੁਛ ਵੀ ਹੈ ਕਹਿੰਦੇ ਫਿਰ ਵੀ ਮੌਜੂਦਾ ਕੁਰਾਨ ਦੀ ਤਮੀਲ ਚ ਮਜ਼ਲੂਮਾਂ ਦੀ ਰਾਖੀ ਤੇ ਸਿਤਮ ਦਾ ਮੁਕਾਬਲਾ ਕਹਿੰਦੇ ਮੈਂ ਤਾਂ ਕਰੂੰਗਾ। ਹਾਂ ਕਹਿੰਦੇ ਆਪਕੀ ਤਮੀਲ ਵੀ ਮੇਰੇ ਲਈ ਹੁਕਮ ਹੈ। ਨਾਲ ਹੀ ਆਪਣੇ ਪਿਤਾ ਜੀ ਨੂੰ ਕਹਿ ਰਹੇ ਨੇ ਕਿ ਜੋ ਤੁਸੀਂ ਕਹਿ ਰਹੇ ਹੋ ਉਹ ਵੀ ਮੇਰੇ ਲਈ ਹੁਕਮ ਹੈ। ਬਹਿਰਹਾਲ ਆਪ ਫਕੀਰ ਹੈ, ਕਹਿੰਦੇ ਤੁਸੀਂ ਫਕੀਰ ਹੋ ਤੇ ਇਹ ਜ਼ੁਲਮ ਹੈ ਕਹਿੰਦੇ ਜੋ ਹੋ ਰਿਹਾ ਹੈ। ਹੁਣ ਕਹਿੰਦੇ ਇਹੀ ਚਿੱਠੀ ਮੌਲਵੀ ਮਜ਼ਕੂਰ ਜਿਹੜੀ ਜਿਨ੍ਹਾਂ ਨੂੰ ਉਹਨਾਂ ਨੇ ਦਿੱਤੀ, ਉਹ ਕਹਿੰਦੇ ਸਾਡੇ ਬਹੁਤ ਨਿਕਟਵਰਤੀ ਸੀਗੇ, ਉਹਨਾਂ ਦੇ ਰਾਹੀਂ ਇਹ ਚਿੱਠੀ ਘੱਲੀ। ਪਰ ਕਹਿੰਦੇ ਉਸ ਟਾਈਮ ਐਦਾਂ ਦਾ ਹਾਲਾਤ ਜਿਹੜੇ ਸੀਗੇ ਬਣੇ ਹੋਏ ਸੀਗੇ ਵੀ ਜਿਹੜੇ ਸਾਡੇ ਨੇੜੇ ਦੇ ਵੀ ਸੀਗੇ ਉਹ ਵੀ ਦੂਰੀ ਇਖਤਿਆਰ ਕਰ ਚੁੱਕੇ ਸੀ, ਦੂਰ ਹੋ ਚੁੱਕੇ ਸੀ। ਤਾਂ ਕਹਿੰਦੇ ਇਸ ਬੰਦੇ ਨੇ ਕੀ ਕੀਤਾ, ਚਿੱਠੀ ਬਜਾਏ ਪਿਤਾ ਜੀ ਦੇ ਮੌਲਵੀ ਮੁਹੰਮਦ ਅਬਦੁੱਲਾ ਸਿਆਖਾਂ ਵਾਲੇ ਨੂੰ ਜਾ ਕੇ ਦੇ ਦਿੱਤੀ, ਜੋ ਕਿ ਮਜਲਿਸ ਅਹਿਰਾਰ ਦੇ ਜਨਰਲ ਸੈਕਟਰੀ ਸੀ। ਹੁਣ ਕਹਿੰਦੇ ਚਿੱਠੀ ਕੀ ਸੀ, ਮੌਲਵੀ ਮਜ਼ਕੂਰ ਨੂੰ ਸ਼ਿਕਾਰ ਹੱਥ ਆਇਆ।
ਜਿਵੇਂ ਕਹਿੰਦੇ ਜੁਮੇ ਵਾਲੇ ਦਿਨ ਪੰਜਾਹ ਹਜ਼ਾਰ ਮੁਸਲਮਾਨਾਂ ਦੇ ਇਕੱਠ 'ਚ ਚਿੱਠੀ ਉਹਨਾਂ ਲੋਕਾਂ ਨੂੰ ਵਿਖਾਈ ਜੋ ਸ਼ਰਈ ਜੋਸ਼ ਤੇ ਤਅੱਸਬ 'ਚ ਅੰਨ੍ਹੇ ਹੋ ਚੁੱਕੇ ਸੀ। ਅੱਖਾਂ 'ਚ ਕਹਿੰਦੇ ਕਤਲ ਗਾਰਤ ਦੀ ਖੁਮਾਰੀ ਸੀ ਤੇ ਮਨਾਂ 'ਚ ਇਹ ਧਾਰ ਕੇ ਕਿ ਨਮਾਜ਼ ਦਾ ਬਹਾਨਾ ਲਾ ਕੇ ਇਕੱਠੇ ਹੋਏ ਸੀ ਕਿ ਸ਼ਹਿਰੀ ਹਿੰਦੂਆਂ ਨੂੰ ਲੁੱਟਣਾ ਹੈ, ਮਾਲੇ ਗਨੀਮਤ ਯਾਨੀ ਲੁੱਟ ਦਾ ਮਾਲ ਹਾਸਲ ਕਰਨਾ ਹੈ, ਬਹੂ ਬੇਟੀਆਂ ਦੀਆਂ ਇੱਜ਼ਤਾਂ ਲਾਹੁਣੀਆਂ ਨੇ। ਨਾਮ ਨਿਹਾਦ ਦੀਨੀ ਦੀਨਦਾਰਾਂ ਦੇ ਸਾਹਮਣੇ ਕਹਿੰਦੇ ਮੌਲਵੀ ਨੇ ਚਿੱਠੀ ਦੀ ਅਸਲੀਅਤ ਤਾਂ ਨਹੀਂ ਜਾਰੀ ਕੀਤੀ। ਕਹਿੰਦੇ ਕਰਦਾ ਵੀ ਕਿਵੇਂ, ਆਪਣੀਆਂ ਰੋਟੀਆਂ 'ਚ ਭੰਗ ਪੈਂਦੀ ਸੀ। ਆਪਣੇ ਕਰਤੂਤਾਂ ਤੇ ਚਾਦਰ ਪਾਉਣ ਲਈ ਕਹਿੰਦੇ ਖੁਤਬੇ ਦੇ ਦੌਰਾਨ ਇਹ ਬਣਾਵਟ ਘੜੀ ਕਿ ਇਸ ਚਿੱਠੀ ਦੇ ਰਾਹੀਂ ਸਾਹਿਬਜ਼ਾਦਾ ਸਾਹਿਬ ਜਿਹਾਦ ਤੋਂ ਇਨਕਾਰੀ ਨੇ। ਬੜੀ ਲਿਆਕਤ ਤੇ ਅਦਬ ਨਾਲ ਜਿਹਾਦ ਦਾ ਮੁਨਕਰ ਵੀ ਕਹਿੰਦੇ ਗਰਦਾਨਤਾ ਵੀ ਮੈਨੂੰ ਕਹਿਤਾ ਤੇ ਕੁਛ ਕਹਿੰਦੇ ਤਾਰੀਫ ਵੀ ਕਰਤੀ। ਹੁਣ ਕਹਿੰਦੇ ਤੇਲੀ ਤੇ ਤੇਲੀ ਦੇ ਬਲਦ ਫਤਵੇ ਵਾਂਗੂ ਮੌਲਵੀ ਦੀ ਕਾਬਲੀਅਤ ਕਮਾਲ ਕਰ ਗਈ। ਜਿਹੜੇ ਉੱਥੇ ਹਾਜ਼ਰ ਸੀ ਕਹਿੰਦੇ ਉਹ ਮੁਸਲਮਾਨ, ਉੱਥੇ ਨਫ਼ਰਤ ਅੱਗ ਵਾਂਗੂ ਬਲ ਉੱਠੀ। ਜਾਹਿਲ ਪਹਾੜੀ ਲੋਕਾਂ ਨੂੰ ਕਹਿੰਦੇ ਦੱਸਿਆ ਹੋਇਆ ਸੀਗਾ ਵੀ ਜੋ ਜਹਾਦ ਤੋਂ ਮੂੰਹ ਮੋੜੂਗਾ ਉਹ ਕਾਫਰ ਹੋ ਜਾਊਗਾ ਤੇ ਮੁਸਲਮਾਨੀ ਤੋਂ ਵੀ ਉਹ ਦੁਰਕਾਰਿਆ ਜਾਊਗਾ। ਇਹ ਕਹਿੰਦੇ ਹੁਣ ਮੁਸਲਿਮ ਪਾਗਲਪਨ ਦਾ ਜਿਹੜਾ ਹੜ੍ਹ ਸੀਗਾ, ਇਹ ਕੋਈ ਨਵਾਂ ਨਹੀਂ ਸੀ ਕਹਿੰਦੇ, ਬਲਕਿ ਉਸੇ ਲਾਇਆ ਹਕਲੀ ਦਾ ਸਬੂਤ ਸੀ, ਜਿਸ ਕਰਕੇ ਕਹਿੰਦੇ ਹਕੀਕਤ ਦੇ ਮਾਲਕ ਸਾਈਂ ਬੁੱਲ੍ਹੇ ਸ਼ਾਹ ਨੇ ਵੀ ਜਦੋਂ ਹੱਕ ਦਾ ਨਾਅਰਾ ਲਾਇਆ ਸੀ, ਕਿਹਾ ਸੀ, ਭੱਠ ਨਮਾਜ਼ਾਂ ਚਿੱਕੜ ਰੋਜ਼ੇ, ਕਲਮੇ ਦੇ ਮੂੰਹ ਸ਼ਾਹੀ, ਬੁੱਲ੍ਹੇ ਸ਼ਾਹ ਸ਼ਹੁ ਅੰਦਰ ਪਾਇਆ, ਭੁੱਲੀ ਫਿਰੇ ਲੁਕਾਈ। ਤਾਂ ਕਹਿੰਦੇ ਸ਼ਰਈ ਲੋਕਾਂ ਨੇ ਉਹਨਾਂ ਨੂੰ ਵੀ ਕਾਫਰ ਕਿਹਾ ਸੀ ਤੇ ਉਹਨਾਂ ਦੀ ਗੱਲ ਕੋਈ ਸਮਝ ਨਹੀਂ ਸਕਿਆ। ਹੁਣ ਉਹ ਕਹਿੰਦੇ ਆਇਤ ਕੁਰਾਨੀ ਦੇ ਭਾਵ ਨੂੰ ਹੀ ਉਹਨਾਂ ਨੇ ਤਾਂ ਗਾਇਨ ਕੀਤਾ ਸੀ, ਜੋ ਕੁਰਾਨ 'ਚ ਲਿਖਿਆ ਹੈ ਬੁੱਲ੍ਹੇ ਸ਼ਾਹ ਨੇ ਉਹੀ ਕਿਹਾ ਸੀ। ਜਿਵੇਂ ਕਿਹਾ ਗਿਆ, ਤੈਸੇ ਹੀ ਹਰੀ ਬਸੇ ਨਿਰੰਤਰ, ਘਟ ਹੀ ਘੋਜੋ ਭਾਈ। ਹੁਣ ਕਹਿੰਦੇ ਜਦੋਂ ਏਦਾਂ ਹੀ ਪੀਰ ਭੀਖਣ ਸ਼ਾਹ ਨੇ ਕਸ਼ਫੇ ਕਲੂਬ ਅਵਸਥਾ ਦੇ ਵਿੱਚ ਕਹਿੰਦੇ ਕਾਬੇ ਨੂੰ ਪਿੱਠ ਕਰਕੇ ਕਹਿੰਦੇ ਪਟਨੇ 'ਚ ਆਈ ਖੁਦਾ ਦੀ ਜਾਤ, ਯਾਨੀ ਇੱਥੇ ਗੱਲ ਕਰ ਰਹੇ ਨੇ ਸ਼੍ਰੀ ਗੁਰੂ ਗੋਬਿੰਦ ਸਾਹਿਬ ਦਾ ਉਦੋਂ ਜਨਮ ਹੋਇਆ ਸੀ, ਕਹਿੰਦੇ ਉਹਨਾਂ ਨੇ ਉਹਨਾਂ ਨੂੰ ਸਜਦਾ ਕਰਤਾ ਸੀ ਕਾਬੇ ਵੱਲ ਪਿੱਠ ਕਰਕੇ। ਤਾਂ ਕਹਿੰਦੇ ਤਮਾਮ ਮੁਰੀਦ ਜਿਹੜੇ ਵੀ ਨੇੜੇ ਤੇੜੇ ਸੀਗੇ ਉਹ ਵੀ ਕਹਿੰਦੇ ਐਂ ਕਹਿਣ ਲੱਗ ਪਏ ਸੀ ਵੀ ਇਹ ਜਿਹੜਾ ਪੀਰ ਹੈ ਸਾਡਾ ਇਹ ਕਾਫਰ ਹੋ ਗਿਆ ਹੈ। ਇਸੇ ਤਰ੍ਹਾਂ ਇਹਨਾਂ ਮੁਸਲਮਾਨਾਂ ਦੀ ਵੀ ਕਹਿੰਦੇ ਇਸ ਵਕਤ ਇਹੀ ਦਸ਼ਾ ਸੀ। ਹਕੀਕਤ ਨੂੰ ਛੁਪਾ ਦਿੱਤਾ ਗਿਆ, ਕੁਰਾਨ ਨੂੰ ਤਿਲਾਂਜਲੀ ਦੇਤੀ, ਕੇਵਲ ਹਰਾਮ ਦੀ ਪ੍ਰਾਪਤੀ ਲਈ ਨਾਰਾ ਹੱਕ ਦਬਾ ਦਿੱਤਾ ਗਿਆ। ਕਹਿੰਦੇ ਇਸ ਦਸ਼ਾ ਨੇ ਇਸਲਾਮੀ ਦੁਨੀਆ 'ਚ ਬਹੁਤ ਹੀ ਨਾਜ਼ੁਕ ਹਾਲਤ ਪੈਦਾ ਕਰਤੀ, ਜਿਹਨੂੰ ਦੇਖ ਕੇ ਕਹਿੰਦੇ ਮੇਰੇ ਬਜ਼ੁਰਗ ਪਿਤਾ ਤੇ ਖਾਸ ਕਰ ਮਾਤਾ ਜੀ ਬਹੁਤ ਵਿਆਕੁਲ ਹੋ ਗਏ ਸੀ।
ਹੁਣ ਕਹਿੰਦੇ ਵਾਲਿਦ ਸਾਹਿਬ ਨੇ ਇੱਕ ਚਿੱਠੀ ਰਾਹੀਂ ਫਿਰ ਮੈਨੂੰ ਲਿਖਿਆ ਵੀ ਤੇਰੀ ਜ਼ਿੰਦਗੀ ਹੁਣ ਖਤਰੇ 'ਚ ਜਾਪਦੀ ਹੈ, ਇਸ ਲਈ ਬਿਹਤਰ ਹੈ ਤੂੰ ਲਾਹੌਰ ਦਾਤਾ ਗੰਜ ਬਖਸ਼ ਸਾਹਿਬ ਚਲਾ ਜਾ ਤੇ ਜਿੰਨਾ ਚਿਰ ਇਹ ਸੌਰ ਸ਼ੈ, ਮਤਲਬ ਇਹ ਹੱਲਾ ਗੁੱਲਾ ਇੱਥੇ ਚੱਲ ਰਿਹਾ ਹੈ, ਉੱਥੇ ਹੀ ਰਹਿ। ਹੁਣ ਕਹਿੰਦੇ ਇਹ ਚਿੱਠੀ ਦਸ ਫਰਵਰੀ ਉੱਨੀ ਸੌ ਇਕੱਤੀ ਦੀ ਸ਼ਾਮ ਨੂੰ ਮੀਰਪੁਰ ਕਹਿੰਦੇ ਮੈਨੂੰ ਆਪਣੇ ਘਰੇ ਮਿਲੀ, ਜਿਹਨੂੰ ਪੜ੍ਹ ਕੇ ਕਹਿੰਦੇ ਬਹੁਤ ਗੰਭੀਰ ਸੋਚਾਂ 'ਚ ਪੈ ਕੇ ਮੈਂ ਇਸ ਨਤੀਜੇ ਤੇ ਪਹੁੰਚਿਆ ਵੀ ਉਸ ਦਾਇਰੇ 'ਚ ਜੀਵਨ ਨੂੰ ਪ੍ਰਵੇਸ਼ ਕਰ ਲੈਣਾ ਚਾਹੀਦਾ ਹੈ ਜਿਹਦੇ 'ਚ ਖੁਦਾਈ ਪ੍ਰਸਸ਼ਤ ਸਹੀ ਮਾਇਨੇ 'ਚ ਹੁੰਦੀ ਦਿਸੇ ਤੇ ਦਾਇਰੇ 'ਚ ਰਹਿਣ ਵਾਲੇ ਲੋਕ ਰੱਬ ਦਾ ਖੌਫ ਯਾਨੀ ਡਰ ਰੱਖਣ ਵਾਲੇ ਹੋਣ। ਕਹਿੰਦੇ ਅਫਸੋਸ ਹੈ ਵੀ ਜਿਸ ਕੁਰਾਨ ਨੂੰ ਖੁਦਾ ਦੀ ਕਲਾਮ ਸਮਝਿਆ ਜਾਂਦਾ ਹੈ, ਉਹਦੇ ਤੇ ਅਮਲ ਕੋਈ ਨਹੀਂ ਕਰ ਰਿਹਾ। ਇਹ ਤੋਂ ਸਾਬਤ ਇਹ ਹੁੰਦਾ ਹੈ ਵੀ ਇਹ ਕਲਾਮੁੱਲਾ ਨਹੀਂ ਬਲਕਿ ਇਨਸਾਨੀ ਕਲਾਮ ਹੈ। ਇਨਸਾਨ ਵੀ ਕਹਿੰਦੇ ਇਦਾਂ ਦਾ ਜਿਹਦੀ ਰਸਨਾ 'ਚ ਕੋਈ ਤਾਸੀਰ ਨਹੀਂ ਹੈਗੀ। ਹੁਣ ਕਿ ਮਨ ਵਰੋਲੇ ਤੋਂ ਬਾਅਦ ਕਹਿੰਦੇ ਮਨਾਂ 'ਚ ਇਹੋ ਜਿਹੇ ਵਲਵਲੇ ਉੱਠ ਰਹੇ ਸੀ, ਤਾਂ ਕਹਿੰਦੇ ਆਪ ਫੇਰ ਆਪਣੇ ਵਾਲਿਦ ਸਾਹਿਬ ਨੂੰ, ਯਾਨੀ ਕਿ ਪਿਤਾ ਜੀ ਨੂੰ ਚਿੱਠੀ ਲਿਖੀ, ਜੋ ਕਿ ਕਹਿੰਦੇ ਆਖਰੀ ਸੀ ਹੁਣ। ਬਜ਼ੁਰਗਵਾਰ ਮਨ ਸਲਾਮਤ, ਅਸਲਾਮ ਅਲੈਕੁੱਲਾ ਵ ਰਹਿਮਤੁੱਲਾਹ। ਲਿਖਿਆ ਕਿ ਆਪ ਦੇ ਹੁਕਮ ਮੁਤਾਬਕ ਇਸ ਇਲਾਕੇ ਤੋਂ ਮੈਂ ਅਲਵਿਦਾ ਹੋ ਰਿਹਾ। ਇਲਾਕੇ 'ਚ ਕਹਿੰਦੇ ਜਾਹਲੀਅਤ, ਜ਼ੁਲਮੋ ਸਿਤਮ ਹੱਦ ਹੱਦ ਤੋਂ ਵੱਧ ਚੁੱਕਿਆ ਹੈ। ਇਨਸਾਫ ਨਾਮ ਦੀ ਕੋਈ ਚੀਜ਼ ਨਹੀਂ ਰਹੀ, ਨਾਮੋ ਨਿਸ਼ਾਨ ਨਹੀਂ ਰਿਹਾ। ਖੁਦਾ ਨੂੰ ਵੀ ਕਹਿੰਦੇ ਨਫ਼ਰਤ ਦੀ ਘੂਰੀ ਨਾਲ ਦੇਖਿਆ ਜਾ ਰਿਹਾ ਹੈ। ਕਹਿੰਦੇ ਮੈਂ ਫਰਜ਼ੰਦ, ਫਰਜ਼ੰਦ ਵੀ ਆਪ ਤੁਹਾਡਾ ਬੱਚਾ, ਕਹਿੰਦੇ ਮੈਂ ਤੁਹਾਨੂੰ ਕੀ ਕਹਾਂ ਤੇ ਕੀ ਕਹਿ ਸਕਦਾ, ਪਰ ਕਹਿੰਦੇ ਤੁਸੀਂ ਮੁਰਸ਼ਿਦ ਆਵਾਮ ਹੋ ਤੇ ਵਕਤ ਦੇ ਹਾਕਮ ਵਾ ਅਹਿਰਾਰ ਦੀ ਪ੍ਰਧਾਨਗੀ, ਕਹਿੰਦੇ ਤੁਸੀਂ ਪ੍ਰਧਾਨ ਉਹਦੀ ਹੈਸੀਅਤ ਨਾਲ ਆਵਾਮ ਪਰ ਕਾਫੀ ਸੇ ਜ਼ਿਆਦਾ ਰਹਿਮ ਯਾਨੀ ਇਨਸਾਫ ਤੁਸੀਂ ਕਰ ਸਕਦੇ। ਅੱਗੇ ਉਹ ਉਦਾਹਰਨ ਦਿੰਦੇ ਨੇ, ਕਹਿੰਦੇ इंसाफ की घड़ी सौ साल की इबादत से बेहतर है। ना हो जिसमें अमल और हो किताबों से लादा, ज़फर उस आदमी को हम तसव्वुर वैल करते हैं। ਤਾਂ ਇੱਥੇ ਉਦਾਹਰਨ ਦਿੰਦੇ ਨੇ ਜਿੱਦਾਂ ਕਿ ਬਹਾਦਰ ਸ਼ਾਹ ਜ਼ਫਰ ਨੇ ਗੱਲ ਕਹੀ ਸੀ। ਇਸ ਲਈ ਉਹ ਆਪਣੇ ਪਿਤਾ ਜੀ ਨੂੰ ਫਿਰ ਕਹਿ ਰਹੇ ਨੇ, ये नाचीज़ इस ननमीका के जरिए मैं हमेशा के लिए अलविदा चाहता है, ताकि ऐसा ना हो कि ऐसे दायरे में रहकर मैं ही कहीं बर्बाद ना हो जाऊं।
ਅੱਗੇ ਕਹਿੰਦੇ ਨੇ, ਬਜ਼ੁਰਗਵਾਰ ਜੀਓ, चूंकि ये आखिरी अलग तो निसफल मुलाकात है, इसलिए मुझे हक हासिल है कि हर बात को आपके हाँ कह दूं, मज़हबी जंगो जिदल जिसमें आप भी शामिल हो गए हैं। ਅੱਗੇ ਉਹ ਕਹਿੰਦੇ ਨੇ, खुदा के बंदे तो हैं हजारों, बनों में फिरते हैं मारे मारे, मैं उसका बंदा बनूंगा जिसको खुदा के बंदे से प्यार होगा। ਤੇ ਅੱਗੇ ਫਿਰ ਉਹ ਆਪਣੇ ਸਿਗਨੇਚਰ ਕਰਦੇ ਨੇ, ਮੁਸ਼ਤਾਕ ਮੀਰਪੁਰੀ ਲਿਖਦੇ ਹੋਏ ਨੀਚੇ ਚਿੱਠੀ ਦੇ ਵਿੱਚ। ਤਾਂ ਇਸ ਦੇ ਨਾਲ ਹੀ ਅੱਜ ਦੀ ਇਹ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਸਾਧ ਸੰਗਤ ਜੀ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ। ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਓ ਤੁਹਾਨੂੰ ਸਵਾਧਿਆਇ ਕਿੱਦਾਂ ਦਾ ਲੱਗ ਰਿਹਾ ਹੈ। ਮੈਨੂੰ ਇੰਨੇ ਪਿਆਰ ਨਾਲ ਤੁਸੀਂ ਸਾਰੇ ਸੁਣਦੇ ਹੋ, ਤੁਹਾਡਾ ਸਭ ਦਾ ਬਹੁਤ ਬਹੁਤ ਇਹਦੇ ਲਈ ਸ਼ੁਕਰੀਆ। ਜਲਦੀ ਹੀ ਆਪਾਂ ਫੇਰ ਮਿਲਾਂਗੇ ਅਗਲੀ ਵੀਡੀਓ ਦੇ ਨਾਲ।